ਪ੍ਰਿਕਟੋ ਰਿਪੋਰਟ ਹੋ ਕੇ ਵਾਪਸ ਭਾਰਤ ਪਰਤੇ ਐਨਆਰਆਈਆਂ ਦੀ ਸ਼ਿਕਾਇਤ ਤੇ 2 ਨੰਬਰ ਵਿੱਚ ਵਿਦੇਸ਼ ਭੇਜਣ ਵਾਲੇ ਟਰੈਵਲ ਏਜੰਟਾਂ ਤੇ ਲਗਾਤਾਰ ਪੁਲਿਸ ਮਾਮਲੇ ਦਰਜ ਕਰ ਰਹੀ ਹੈ ਤੇ ਉਹਨਾਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉਥੇ ਹੀ ਅਮਿਤ ਸਰਵਚੰਦਰ ਜੈਸ ਤੌਰ ਤੇ ਚੱਲ ਰਹੇ ਟਰੈਵਲ ਏਜੰਟਾਂ ਤੇ ਇੱਕ ਸ਼ਿਕਾਇਤ ਦੇ ਆਧਾਰ ਤੇ ਮਰਸਡਿਸੀ ਸਾਨੀ ਸਾਖਸ਼ੀ ਨੇ ਕਾਰਵਾਈ ਕੀਤੀ ਹੈ 40 ਦੇ ਕਰੀਬ ट्रैवल ਏਜੰਟ ਤੇ ਆਈਲੈਂਡਸ ਸੈਂਟਰ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਗੇ ਵੀ ਅਜਿਹੀ ਕਾਰਵਾਈ ਕੀਤੀ ਜਾਏਗੀ ਤੇ ਮਾਮਲੇ ਵਿੱਚ ਸ਼ਿਕਾਇਤ ਕਰਨ ਵਾਲੇ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ 2 ਨੰਬਰ ਵਿਦੇਸ਼ ਭੇਜਣ ਵਾਲੇ ट्रैवल ਏਜੰਟ ਖਿਲਾਫ ਡੀਸੀ ਨੂੰ ਪੱਤਰ ਦਿੱਤਾ ਸੀ ਤੇ ਕਾਰਵਾਈ ਦੀ ਮੰਗ ਕੀਤੀ ਸੀ ਮੇਰਾ ਨਾਂਜੀ ਸਰਬਜੀਤ ਸਿੰਘ ਸੋਨੋ ਚੱਲਿਆਲਾ ਔਰ ਮੈਂ ਪੰਜਾਬ ਕੌਂਸਲ ਦਾ ਸਬ ਡੀਸੀ ਦਾ ਪ੍ਰੈਜੈਂਟ ਹਾਂ ਪੰਜਾਬ ਦਾ ਔਰ ਅਸੀਂ ਥੋੜੇ ਦਿਨ ਪਹਿਲਾਂ ਮਾਨਯੋਗ ਡੀਸੀ ਮੈਡਮ ਅੰਮ੍ਰਿਤਸਰ ਨੂੰ ਕੰਪਲੇਟ ਕੀਤੀ ਸੀ ਔਰ ਮੰਗ ਕੀਤੀ ਸੀ ਕਿ ਜਿੰਨੇ ਵੀ ਫਰਜੀ ਟਰੈਵਲ ਏਜੰਟ ਨੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਪੰਜਾਬ ਦੇ ਭੋਲੇ-ਭਾਲੇ ਲੋਕਾਂ ਨੂੰ ਇਸ ਦੇਸ਼ ਦੇ ਭੋਲੇ-ਭਾਲੇ ਲੋਕਾਂ ਨੂੰ ਚਾਸੀ ਵਿੱਚ ਵਸਾ ਕੇ ਪੈਸੇ ਇੱਕ ਨੰਬਰ ਦੇ ਕਹਿ ਕੇ ਲੈ ਕੇ ਤੇ ਬਾਅਦ ਵਿੱਚ ਕੋ ਨੰਬਰ ਚ ਭੇਜ ਦਿੰਦੇ ਡੰਕੀ ਰਹੀ ਜੋ ਕਿ ਇੱਕ ਬਹੁਤ ਹੀ ਛਲਾਗਾ ਜੋ ਕੰਮ ਆ ਉਹ ਪ੍ਰਸ਼ਾਸਨ ਨੇ ਕੀਤਾ ਵਾ ਔਰ ਇਹ ਜਿਹੜੇ ਆ 30 ਤੋਂ 35 ਟਰੈਵਲ ਏਜੰਟਾਂ ਦੇ ਆਰਡਰ ਜਿਹੜੇ ਸਾਨੂੰ ਮਿਲ ਗਿਆ ਕਿ ਉਹਨਾਂ ਦੇ ਦਫ਼ਤਰ ਜਿਹੜੇ ਆ ਬੰਦ ਕਰ ਦਿੱਤੇ ਉਹ ਫਰਜੀ ਟਰੈਵਲ ਏਜੰਟ ਜਿਹੜੇ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਐਡਾ ਦੇ ਦੇ ਕੇ ਦਫਤਰਾ ਚ ਸੱਜ ਸੱਜ ਕੇ ਝੂਠ ਬੋਲ ਬੋਲ ਕੇ ਜਿਹੜਾ ਝਾਸੇ ਚ ਫਸਾ ਕੇ ਨੌਜਵਾਨਾਂ ਨੂੰ ਗਲਤ ਰਸਤੇ ਖਲਦੇ ਸੀ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਜਿੱਥੇ ਅੱਜ ਸ਼ੁਰੂਆਤ ਪ੍ਰਸ਼ਾਸਨ ਨੇ ਕੀਤੀ ਆ ਅਸੀਂ ਵੀ ਆਪਣਾ ਪੂਰਾ ਪੂਰਾ ਯੋਗਦਾਨ ਉਸ ਦੇ ਨਾਲ ਪਾਵਾਂਗੇ ਕਿਉਂਕਿ ਪ੍ਰਸ਼ਾਸਨ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਔਰ ਇਨ੍ਹਾਂ ਖਿਲਾਫ ਜਿਹੜੇ ਮੁਕੱਦਮੇ ਆ ਹੁਣ ایਓ ਵਿੰਗ ਦੇ ਵਿੱਚ ਬਹੁਤ ਸਾਰੀਆਂ ਕੰਪਲੇਂਟਾਂ ਪਈਆਂ ਉਹ ਵੀ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿਉਂਕਿ ਇੱਕ ਚਿੱਠੀ ਅਸੀਂ ਲਿਖੀ ਸੀ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ ਔਰ ਮਾਨਯੋਗ ਡੀਸੀ ਸਾਹਿਬ ਨੇ ਇੱਕ ਲੈਟਰ ਦਿੱਤੀ ਸੀ ਕਿ ਇਹਨਾਂ ਖਿਲਾਫ ਜਿਹੜੀਆਂ ਕੰਪਲੇਂਟਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਿੱਤੋ 40 ਜਿਹੜੇ ਹੈਗੇ ਆ ਔਰ ਹੋਰ ਤੇ ਹੋਊਗੀ ਪੂਰੇ ਪੰਜਾਬ ਭਰ ਵਿੱਚ ਹੋਊਗੀ ਕਿਉਂਕਿ ਇਹ ਏਜੰਟ ਜਿਹੜੇ ਆ ਇਹ ਏਜੰਟ ਕਿਸੇ ਦੇ ਸਕੇ ਨਹੀਂ। ਜਿਹੜੇ ਤੁਹਾਡੇ ਦੇਸ਼ ਦਾ ਨਾਮ ਖਰਾਬ ਕਰਨ ਦੇ ਤੁਹਾਡੇ ਨੌਜਵਾਨਾਂ ਨੂੰ ਪੁੱਠੇ ਬੰਨੇ ਲਾਉਣ ਦੇ ਆ ਔਰ ਕਹਿ ਕੇ ਕੁਝ ਹੋਰ ਤੇ ਕਰਦੇ ਕੁਝ ਹੋਰ ਆ ਫਿਰ ਇਸ ਕਰਕੇ ਇਹਨਾਂ ਦੇ ਖਿਲਾਫ ਵੀ ਜਿਹੜਾ ਬਣਦਾ ਵਾ ਉਹ ਜੁਰਮ ਉਹ ਹੋਣਾ ਚਾਹੀਦਾ ਵਾ ਜਿਹੜਾ ਇਹਨਾਂ ਨੇ ਕੀਤਾ। 420 ਨਹੀਂ ਨਾ ਹਿਊਮਨ ਟ੍ਰੈਫਿਕ ਐਕਟ 13 ਕਿਉਂਕਿ ਲਾਇਸੈਂਸ ਵੀ ਕਿਤੇ ਨਾ ਕਿਤੇ ਉਹ ਬਣਾ ਲੈਂਦੇ ਆ ਲਾਇਸੈਂਸ ਬਾਹਰ ਜਾਣ ਦਾ ਨਹੀਂ ਲਾਇਸੈਂਸ ਇਹਨਾਂ ਨੂੰ ਗਾਈਡ ਕਰਨ ਦਾ ਮਿਲਦਾ ਇਹਨਾਂ ਤੇ ਦੇਸ਼ ਦਰੋਹ ਦਾ ਮੁਕੱਦਮਾ ਅਦਾਲਤ ਚ ਹੋਣਾ ਚਾਹੀਦਾ ਔਰ ਜਿੰਨਿਆਂ ਨੇ ਵੀ ਫਰਾਡ ਕੀਤਾ ਵਾ ਇਹ ਨਹੀਂ ਕਿ ਇਹਨਾਂ ਨੇ ਹੁਣ ਆ 4 ਦਿਨ ਕੰਮ ਹੋ ਗਿਆ ਤੇ ਬਸ ਇਹ ਬੜੇ ਲੰਮੇ ਸਮੇ ਤੋਂ ਅਸੀਂ ਵੀ ਇਹ ਮਹਿੰਮ ਦਾ ਯੋਗਦਾਨ ਪਾ ਰਹੇ ਜਿਹੜੀ ਸਰਕਾਰਾਂ ਵੱਲੋਂ ਚਲਾਈ ਜਾ ਰਹੀ ਹੈ ਔਰ ਅੱਗੇ ਵੀ ਜਿਹੜਾ ਪ੍ਰਸ਼ਾਸਨ ਦੇ ਨਾਲ ਅਸੀਂ ਖੜੇ ਆਂ ਔਰ ਪ੍ਰਸ਼ਾਸਨ ਇਹਨਾਂ ਖਿਲਾਫ ਜਿਹੜਾ ਸਖਤ ਕਾਰਵਾਈ ਆ ਜੀ ਇਹਨਾਂ ਦੇ ਦਫ਼ਤਰ ਜਿਹੜੇ ਆ ਨਾ ਫਰਸਟ ਸਟੈਂਡ ਤੋਂ ਲੈ ਕੇ ਅਮਰitsar ਦੇ ਹਰ ਪੌਸ਼ ਏਰੀਆ 'ਚ ਮਿਲਣਗੇ ਏਜੰਟ ਦਫ਼ਤਰ ਹੀ ਉੱਥੇ ਕੋਲਦੇ ਆ ਜਿੱਥੇ ਵਧੀਆ-ਵਧੀਆ ਲੋਕਾਂ ਨੇ ਆਉਣਾ ਵਾ ਕਿਉਂਕਿ ਦੂਰੋਂ ਪਤਾ ਲੱਗਣਾ ਚਾਹੀਦਾ ਗਲੀਆਂ 'ਚ ਤੇ ਮੁਹੱਲਿਆਂ 'ਚ ਦਫ਼ਤਰ ਤੇ ਨਾ ਖੋਲਣੇ ਨਹੀਂ ਐ ਇਦਾਂ ਹੀ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਹੈਗੇ ਫਰਜ਼ੀ ਏਜੰਟ ਔ ਅ ਦੇਖੋ ਹੁਣ ਤੱਕ 131 ਡਿਪੋਰਟੀਆਂ ਆ ਚੁੱਕੇ ਨੇ 127 ਜਿਹੜੇ ਤਿੰਨ ਸਪੈਸ਼ਲ ਫਲਾਈਟਸ ਆਏ ਸੀਗੇ ਤੇ ਚਾਰ ਆਏ ਨੇ ਕਮਰਸ਼ੀਅਲ ਫਲਾਈਟ ਤੋਂ ਹੁਣ ਤੱਕ ਅਪਾ 17 ਕੇਸਿਸ ਦੇ ਵਿੱਚ ਐਫ ਆਈ ਆਰ ਦਰਜ ਕੀਤਾ ਹੈ ਔਰ ਤਿੰਨ ਕੇਸ ਦੇ ਵਿੱਚ ਅਪਾ ਤਿੰਨ ਲੋਕਾਂ ਨੂੰ ਅਰੈਸਟ ਕਰਨជា ਅਪਾ ਕਾਮਯਾਬ ਹੋਏ ਹਾਂ ਬਾਕੀਆਂ ਦੇ ਵਿੱਚ ਡਿਟੇਲਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਉਹਨਾਂ ਦਾ ਕਿਹੜਾ ਰੂਟ ਲਿੱਤਾ ਕੀ ਨੈਟਵਰਕ ਹੈ ਉਹਦੀ ਡਿਟੇਲਿੰਗ ਚੱਲ ਰਹੀ ਹੈ ਤੇ ਬੜੇ ਸਿਸਟਮੈਟਿਕ ਤਰੀਕੇ ਨਾਲ ਆਪਾਂ ਸਾਡੇ ਦੇ ਖਿਲਾਫ ਕਾਰਵਾਈ ਕਰਨ ਚ ਲੱਗੇ ਹੋਏ ਆ ਦੇਖੋ ਇਹਦੇ ਵਿੱਚ ਸੱਚਾਈ ਹੈ ਕਈ ਏਜੰਟ ਬਾਹਰ ਪਹਿਲੇ ਤੋਂ ਬਾਹਰ ਕਈ ਏਜੰਟ ਬਾਹਰ ਹੀ ਸੀਗੇ ਕੋਈ ਦੁਬਈ ਤੇ ਸੀਗਾ ਕੋਈ ਮਾਲਟਾ ਸੇ ਸੀਗਾ 1 2 ਯੂਕੇ ਦੇ ਵੀ ਫੋਨ ਨੰਬਰ ਸਾਹਮਣੇ ਆਏ ਆ ਕਈ ਕੇਸਸ ਦੇ ਵਿੱਚ ਜਿਹੜਾ ਵਿਕਟਿਮ ਹੈ ਉਹਨੇ ਏਜੰਟ ਨਾਲ ਕਦੇ ਮੁਲਾਕਾਤ ਨਹੀਂ ਕੀਤੀ ਸਿਰਫ ਫੋਨ ਤੇ ਗੱਲ ਹੋਈ ਹੈ WhatsApp ਤੇ ਗੱਲ ਹੋਈ ਹੈ ਤੇ ਕੋਈ ਟ੍ਰਾਂਸਫਰ ਪੈਸੇ ਲੈ ਕੇ ਚਲਾ ਗਿਆ ਹੈ इस तरह के थोड़े कॉम्प्लेक्स केसेस ने क्योंकि एजेंट्स भी है लार्ज स्केल काम कर रहे हैं तो कट ऑफ रख रहे हैं सो उन्हों ज इन्वेस्टिगेट करना सू काफी uh, एक, एक कड़ी जोड़ना पै रहा है इस करके थोड़ा समय समा लग रहा है। लेकिन हाँ गल चई है कि कई एजेंट्स इस तरह के ने जो आज की डेट च भारत तो बहर कुछ पैसे फ्रीज किए गए देखो ए चेतावनी दो चीजा है ਚਿਤਾਵਨੀ ਹੈਗੀ ਹੈ ਟਰੈਵਲ ਏਜੰਟਾਂ ਨੂੰ ਜਿਹੜਾ ਕਿ ਇਹ ਇਲੀਗਲ ਕੰਮ ਕਰ ਰਹੇ ਨੇ ਕਿ ਉਹ ਸचेत ਹੋ ਜਾਣ ਜਿਹੜਾ ਕਾਨੂੰਨ ਦਾ ਸਿਕੰਜਾ ਹੈ ਕਾਨੂੰਨ ਦਾ ਜਿਹੜਾ ਵੜਦ ਹੱਥ ਹੈਗਾ ਉਹ ਤੁਹਾਡੇ ਤੇ ਆ ਕੇ ਤੁਹਾਨੂੰ ਉਹ ਆ ਕੇ ਨੁਕਸਾਨ ਕਰੇਗਾ ਜਿਹੜੇ ਲੋਕ ਇਸ ਸਰਵਿਸ ਨੂੰ ਲੈਣਾ ਚਾਹੁੰਦੇ ਨੇ ਇਲੀਗਲ ਰੂਟ ਤੋਂ ਜਿਹੜਾ ਜਾਣਾ ਚਾਹੁੰਦੇ ਨੇ ਜਿਹਨੂੰ ਡੋਂਕੀ ਰੂਟ ਕਿਹਾ ਜਾਂਦਾ ਹੈ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਹ ਨਾ ਇੱਕ ਬਹੁਤ ਰਿਸਕੀ ਗੇਮ ਹੈ ए रिजल्ट अच्छा नहीं है और हम सारे कंट्रीज माहौल इस तरह का है कि इीगल माइग्रेस कोई बढ़ावा नहीं दे रहा है। इस करके जरूरी है कि आप ना लीगल माइग्रेस के बहुत अच्छे रूट्स ने अपने आप न करो कोई भी प्रैक्टिकल स्किले तो च है ते तो डिमांड इंडिया भर चेगा इंडिया इज अ लेबर सरपलस कंट्री तो आप एक नैट लेबर एक्सपोर्टर बनीए ਸਕਿਡ ਲੇਬਰ ਦਾ ਸਮੀਸਕ ਲੇਬਰ ਦਾ ਇਲੈਗਲ ਰਾਊਟ ਤੇ ਕੁਝ ਨਹੀਂ ਰੱਖਿਆ ਇਹ ਤੁਹਾਨੂੰ ਸਿਰਫ ਤਕਲੀਫ ਹੀ ਦਿੰਦੀ ਹੈ ਇਹ ਇਹ ਕੰਟੀਨਿਊਸ ਮੁਹਿੰਮ ਹੈਗੀ ਹੈ ਔਰ ਕੇਸਸ ਹੁੰਦੇ ਰਹੇ ਨੇ ਜਿੱਥੇ ਤੱਕ ਲੀਗਲ ਜਿਨ੍ਹਾਂ ਕੋਲ ਲਾਇਸੈਂਸ ਹੈ ਉਹਨਾਂ ਦੀ ਵੀ ਲਾਇਸੈਂਸ ਚੈਕਿੰਗ ਕੀਤੀ ਜਾ ਰਹੀ ਹੈ ਪੂਰੇ ਪੰਜਾਬ 'ਚ ਔਰ ਇੱਕ ਕਨਸਰਟਡ ਐਫਰਟ ਕੀਤਾ ਜਾ ਰਿਹਾ ਹੈ ਕਿ ਇਹ ਪੂਰੇ ਇਕੋਸਿਸਟਮ ਨੂੰ ਬ੍ਰੇਕ ਕੀਤਾ ਜਾਵੇ ਇਸ ਮੌਕੇ ਐਡੀਜੀਪੀ ਐਨਆਰਆਈ ਪ੍ਰਵੀਨ ਸਿਨਾ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਪੂਰੇ ਪੰਜਾਬ ਸਮੇਤ 17 ਟਰੈਵਲ ਏਜੰਟਾਂ ਖਿਲਾਫ ਮੁਕਦਮੇ ਦਰਜ ਕੀਤੇ ਗਏ ਨੇ ਤੇ ਜਿੰਨਾਂ ਵਿੱਚੋਂ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਬਿਊਰੋ ਰਿਪੋਰਟ ਜੀਕੇਪੀ